ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ phillour ਤੋਂ ਆ ਰਿਹਾ ਹੈ, ਜਿੱਥੇ ਸਨੀ ਦਿਓਲ ਨਾਮ ਰੱਖ ਕੇ ਇੱਕ ਵਿਅਕਤੀ ਜੋ ਕਿ ਨਕਲੀ ਪੁਲਿਸ ਵਾਲਾ ਬਣ ਕੇ ਆਪਣੇ ਸਾਥੀਆਂ ਦੇ ਨਾਲ ਨਾਕਾ ਲਗਾ ਕੇ ਲੋਕਾਂ ਨੂੰ ਰੋਕਦਾ ਸੀ ਤੇ ਉਸ ਤੋਂ ਬਾਅਦ ਹਥਿਆਰ ਦੀ ਨੋਕ ਤੇ ਇਹ ਜਿਹੜੇ ਲੁਟੇਰੀ ਗੈਂਗ ਸੀ ਇਹ ਵਿਅਕਤੀ ਨੂੰ ਲੁੱਟਦੇ ਸੀਗੇ ਅਤੇ police ਨੇ ਇਹਨਾਂ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। ਨਕਲੀ ਵਰਦੀ ਇਹਨਾਂ ਨੇ ਕਿੱਥੋਂ ਲਈ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਤਾਂ ਇਹ ਜਿਹੜੇ ਵਿਅਕਤੀ ਆ ਗੈਂਗ ਬਣਾ ਕੇ phillour ਵਿੱਚ ਅਤੇ ਉਸ ਦੇ ਨੇੜਲੇ ਇਲਾਕਿਆਂ ਵਿੱਚ ਪਹਿਲਾਂ ਤਾਂ ਨਾਕਾ ਲਗਾਉਂਦੇ ਸੀਗੇ, ਉਸ ਤੋਂ ਬਾਅਦ ਆਮ ਲੋਕਾਂ ਨੂੰ ਘੇਰਦੇ ਸੀਗੇ ਤੇ ਫਿਰ ਹਥਿਆਰ ਦੀ ਨੋਕ ਤੇ ਲੁੱਟ ਕਰਦੇ ਸੀ। ਤਾਂ ਇਹਨਾਂ ਵਿਅਕਤੀਆਂ ਕਰਕੇ phillour ਵਿੱਚ ਦਹਿਸ਼ਤ ਦਾ ਮਾਹੌਲ ਸੀ, ਲੇਕਿਨ police ਨੇ ਬਿਹਤਰੀਨ ਕੰਮ ਕੀਤਾ ਡੀਐਸਪੀ ਬੱਲ ਹੋਣਾ ਦੀ ਅਗਵਾਈ ਹੇਠ ਅਤੇ ਇਸ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਤੇ ਨਾਲ ਦੀ ਨਾਲ ਅਸੀਂ ਡੀਐਸਪੀ ਸਾਹਿਬ ਤੋਂ ਜਾਣਾਂਗੇ ਕਿ ਜਿਹੜੇ ਇਹ ਗਰੋਹ ਫੜਿਆ ਗਿਆ, ਇਹਨਾਂ ਨੇ ਕਿੰਨੀਆਂ ਇਸ ਤੋਂ ਪਹਿਲਾਂ ਲੋਕਾਂ ਨਾਲ ਲੁੱਟਾਂ ਕੀਤੀਆਂ ਅਤੇ police ਦੀ ਤਫਤੀਸ਼ ਹੋਰ ਕਿੱਥੇ ਤੱਕ ਪਹੁੰਚੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਇਹਨਾਂ ਵੱਲੋਂ ਕਿੰਨੇ ਕੁ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਪਰ ਵੱਡੀ ਕਾਮਯਾਬੀ police ਦੀ ਹੈ, ਲੇਕਿਨ ਸਵਾਲ ਇਹ ਖੜੇ ਹੁੰਦੇ ਆ ਕਿ ਇਹ ਜਿਹੜਾ ਲੁਟੇਰਾ ਗੈਂਗ ਆ, ਇਹਨਾਂ ਦੇ ਮਨ ਦੇ ਅੰਦਰ ਕੋਈ ਖੌਫ ਨਹੀਂ ਆ, ਕਿੱਦਾਂ ਬੇਖੌਫ ਹੋ ਕੇ ਇਹ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਆ। ਆਮ ਜਨਤਾ police ਦਾ ਨਾਕਾ ਦੇਖ ਕੇ ਰੁਕਦੀ ਹੈ, ਲੇਕਿਨ ਆਮ ਜਨਤਾ ਨੂੰ ਕੀ ਪਤਾ ਕਿ ਕਈ ਵਾਰ ਜਿਹੜੇ ਮਾੜੇ ਅਨਸਰ ਹੈ ਉਹੀ ਵਰਦੀ ਪਾ ਕੇ ਤਾਕ 'ਚ ਖੜੇ ਹੁੰਦੇ ਨੇ ਕਿ ਕੋਈ ਆਮ ਬੰਦਾ ਰੋਕੇ, ਸੁਨਸਾਨ ਜਗ੍ਹਾ ਤੇ ਰੋਕੇ ਤੇ ਉਹਨਾਂ ਨੂੰ ਨਿਸ਼ਾਨਾ ਬਣਾ ਲੈਣ। ਤਾਂ ਆਮ ਜਨਤਾ ਲਈ ਇਹ ਚਿੰਤਾ ਦਾ ਵਿਸ਼ਾ ਹੈ, ਲੇਕਿਨ police ਨੇ ਬਿਹਤਰੀਨ ਕੰਮ ਕੀਤਾ ਕਿ ਇਸ ਗੈਂਗ ਦਾ ਪਰਦਾਫਾਸ਼ ਕੀਤਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਰ, ਇੱਕ police ਦੀ ਵਰਦੀ ਪਾ ਕੇ ਚਾਰ ਲੁਟੇਰੇ ਸੀਗੇ ਜਿਹੜੇ ਉਹ ਨਾਕਾ ਲਾ ਕੇ ਚੈਕਿੰਗ ਕਰਦੇ ਸੀ। ਸਰ, ਤੁਸੀਂ ਉਹ ਕਾਬੂ ਕੀਤੇ ਹੈਗੇ ਆ, police ਦੀ ਵਰਦੀ ਵੀ ਕਾਬੂ ਕ- ਬਰਾਮਦ ਕੀਤੀ ਹੈਗੀ। ਸਰ, ਕੀ ਸਾਰਾ ਮਾਮਲਾ ਹੈਗਾ, ਕਿੰਨੀਆਂ ਕੁ ਲੁੱਟਾਂ ਕੀਤੀਆਂ ਹੈਗੀਆਂ, ਵਰਦੀ ਕਿੱਥੋਂ ਲਿਆਂਦੀ, ਕਿੱਥੇ ਦੇ ਬੰਦੇ ਹੈਗੇ ਆ, ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਹੈਗੇ ਸਰ?
ਅ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈਗੀ ਆ, ਇਸ ਨੂੰ ਉਦੋਂ ਸਫਲਤਾ ਮਿਲੀ ਹੈਗੀ ਆ ਜਦੋਂ ਸੰਜੀਵ ਕਪੂਰ ਐਸਐਚਓ ਥਾਣਾ phillour ਉਹਦੀ ਟੀਮ ਵੱਲੋਂ ਚਾਰ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲ ਇੱਕ ਮੋਟਰਸਾਈਕਲ ਅਤੇ ਵਾਰਦਾਤ ਸਮੇਂ ਵਰਤਣ ਵਾਲੇ ਦਾਤਰ ਤੇ ਉੱਪਰ ਜਿਹੜੀ ਵਰਦੀ ਦੀ ਜੈਕਟ ਪਹਿਨਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਜਿਹੜੇ ਚਾਰੇ ਦੋਸ਼ੀਆਂ ਦੀ ਇਹ ਸੀ ਵੀ ਕੇਰਾਂ ਨਾਕਾ ਲਾ ਕੇ ਤੇ ਇਸ ਨੂੰ ਚੈੱਕ ਕਰਦੇ ਸੀ ਤੇ ਪੁੱਛਗਿੱਛ ਕਰਦੇ ਸੀ ਵੀ ਅਸੀਂ ਕੋਈ ਤੁਹਾਡੇ ਕੋਲ ਨਸ਼ਾ ਤਾਂ ਨਹੀਂ ਹੈਗਾ ਕੋਈ, ਇਸ ਤਰ੍ਹਾਂ ਦੀ ਗੱਲ ਕਰਕੇ ਉਹਨਾਂ ਨੂੰ ਇਹ ਲੁੱਟ ਖੋਹ ਦੇ ਵਿੱਚ ਵਰਤਦੇ ਸੀ। ਇਹਨਾਂ ਨੂੰ ਫੜ ਕੇ ਇਹਨਾਂ ਦੇ ਪਾਸੋਂ ਸੱਤ ਵਾਰਦਾਤਾਂ ਜਿਹੜੀਆਂ ਲੁਧਿਆਣਾ ਤੇ phillour ਹਾਈਵੇ ਤੇ ਤੇ ਗੁਰਾਇਆਂ ਤੇ ਕੀਤੀਆਂ ਗਈਆਂ ਨੇ, ਉਹ ਟਰੇਸ ਕੀਤੀਆਂ ਗਈਆਂ ਨੇ।
ਸਰ, ਜਿਹੜੀ ਵਰਦੀ ਕਿੱਥੋਂ ਲਈ ਹੈ ਸਰ ਇਹਨੇ ਲੈਂਦੀ?
ਇਹ ਵਰਦੀ ਅਸੀਂ ਇਹਨਾਂ ਦਾ ਜਿਹੜਾ police ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਜਿਹੜੀ ਇਹ ਜੈਕਟ ਉੱਪਰੋਂ ਦੀ ਵਰਤਦੇ ਸੀ ਵਰਦੀ ਵਾਲੀ, ਉਹ ਅਸੀਂ ਪੁੱਛ ਦੌਰਾਨੇ ਰਿਮਾਂਡ ਇਹਨਾਂ ਕੋਲ ਪਤਾ ਕਰਾਂਗੇ ਵੀ ਇਹਨਾਂ ਕਿੱਥੋਂ ਲਈ ਸੀ।
ਠੀਕ ਹੈ ਸਰ, ਬੇਸਿਕਲੀ ਹੈ ਕਿੱਥੇ ਦੇ?
ਬੇਸਿਕਲੀ ਇੱਕ ਦੋ ਲੋਕਲ ਨੇ ਤੇ ਕੁਝ ਜਿਹੜੇ ਨੇ ਉਹ ਆਪਣੇ ਫਾਜ਼ਿਲਕਾ ਦਾ ਫਾਜ਼ਿਲਕਾ ਦਾ ਇੱਕ ਮੁੰਡਾ ਹੈਗਾ ਤੇ ਉਧਰਲੀ ਸਾਈਡ ਤੇ ਹੈਗੇ।
ਜੀ। ਇਹ ਸਰ ਕਾਬੂ ਕਿੱਦਾਂ ਆਏ ਸਰ ਇਹ?
ਇਹ ਮੁਖਬਰੀ ਦੇ ਆਧਾਰ ਦੇ ਉੱਤੇ, ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਐਸਐਚਓ ਦੀ ਟੀਮ ਵੱਲੋਂ ਕਾਬੂ ਕੀਤੇ।
ਕੋਈ ਨਾਕਾਬੰਦੀ ਕੀਤੀ ਸੀ ਜਾਂ ਵੈਸੇ ਹੀ ਕਾਬੂ ਹੋ ਗਿਆ ਸਰ?
ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ 'ਤੇ?
ਇਹਨਾਂ ਤੇ ਜਿਹੜਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਜਿਹੜੇ ਚਾਰ ਦੇ ਵਿੱਚੋਂ ਤਿੰਨਾਂ ਦੇ ਉੱਪਰ ਮੁਕੱਦਮੇ ਦਰਜ ਹੈਗੇ ਆ ਤੇ ਹੋਰ ਰਿਮਾਂਡ ਦੇ ਦੌਰਾਨ ਅਸੀਂ ਹੋਰ ਵੀ ਇਹਨਾਂ ਕੋਲ ਪੁੱਛਗਿੱਛ ਕਰਕੇ ਵੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਵਾਰਦਾਤ ਕਰਨ ਦੀ, ਉਹ ਵੀ ਅਸੀਂ ਤੇ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਕੀਤੀਆਂ ਨੇ, ਉਹਦੇ ਬਾਰੇ ਕਲੀਅਰ ਕੀਤਾ ਜਾਵੇ।